ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੇਰੇ pind de gehre ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰ ਦਾ ਨੀ, ਮੇਰੇ pind de gehre ਮਾਰਦਾ।
ਜੀ ਵਾਹ, ਗੇੜੇ ਤੇ ਅੱਜ ਅਸੀਂ ਵੀ ਗੇੜੇ ਮਾਰਨ ਆਏ ਹਾਂ rupinder handa ਦੇ ਨਾਲ। ਇਹਨਾਂ ਦਾ ਨਵਾਂ ਟਰੈਕ ਹੈ ਜਿਹੜਾ ਬੜਾ ਪਪੂਲਰ ਹੋ ਰਿਹਾ। ਸੋ ਕੰਗ੍ਰੈਚੁਲੇਸ਼ਨ ਸਭ ਤੋਂ ਪਹਿਲਾਂ।
Thank you so much. ਯਾ ਸਾਰਿਆਂ ਨੇ ਬਹੁਤ ਪਸੰਦ ਕੀਤਾ ਤੇ ਤਹਿ ਦਿਲੋਂ ਸਾਰਿਆਂ ਦਾ thanks ਕਹਿੰਦੀ ਹਾਂ, ਸਾਰਿਆਂ ਨੂੰ thanks ਕਹਿੰਦੀ ਹਾਂ ਕਿ ਉਮੀਦ ਤੋਂ ਕਹਿੰਦੇ ਵੱਧ ਪਸੰਦ ਕਰਨਾ, ਤੇ ਉਸ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਕਿ ਇੰਨਾ ਇੰਨਾ ਸਕਸੈਸ ਇਸ ਗਾਣੇ ਨੂੰ ਮਿਲੀ ਆ।
ਕੀ ਲੱਗਦਾ ਤੁਹਾਨੂੰ ਕੀ ਉਹਦਾ Song ਦਾ ਜਿਹੜਾ ਯੂ ਐਸ ਪੀ ਸੀ ਜਿਹੜੀ ਕਲਿੱਕ ਕਰ ਗਈ ਆਡੀਅੰਸ ਨਾਲ?
I think ਹਰ ਅੱਜ ਇੱਕ ਮੇਰੇ ਮਾਈਂਡ 'ਚ ਸੀਗਾ ਕਿ ਯੂਥ ਨੂੰ ਯੂਥ ਓਰੀਐਂਟਡ ਗਾਣਾ ਹੋਣਾ ਚਾਹੀਦਾ, ਤੇ ਉਹ ਸੀ ਗੇੜੀ। ਤਾਂ ਹਰ ਮੁੰਡਾ ਗੇੜੀਆਂ ਬੜੀ ਪਸੰਦ ਕਰਦਾ ਤੇ ਕੁੜੀਆਂ ਆਪਣੇ ਘਰ ਦੇ ਵਿੱਚ ਬੈਠੀਆਂ ਹੁੰਦੀਆਂ, ਤੇ ਉਹ ਚੀਜ਼ ਮੇਰੇ ਖਿਆਲ ਲੋਕਾਂ ਨੇ, ਮੁੰਡੇ ਕੁੜੀਆਂ ਨੂੰ ਉਹਨਾਂ ਨੇ ਖਿੱਚ ਪਾਈ ਉਸ ਚੀਜ਼ ਨੂੰ। ਤੇ ਜਿਹੜੀਆਂ ਵੀਡੀਓਜ਼ ਵੀ ਬਣ ਬਣ ਕੇ ਬਣਾ ਬਣਾ ਕੇ ਸਾਰੇ ਭੇਜ ਰਹੇ ਆ, ਉਹਦੇ 'ਚ ਵੀ ਆਹੀ ਚੀਜ਼ ਹੈਗੀ ਆ ਤੇ ਬੜੀ ਵੇਰੀਏਸ਼ਨਸ ਹੁੰਦੀ ਉਹਨਾਂ ਵੀਡੀਓ ਦੇ ਵਿੱਚ। I think ਇਹੀ ਇੱਕ ਮੇਨ ਰੀਜ਼ਨ ਰਿਹਾ ਕਿ ਗਾਣਾ ਅੱਛਾ ਕਲਿੱਕ ਹੋ ਗਿਆ।
ਆਲਸੋ ਤੁਸੀਂ ਬਹੁਤ ਡਿਫਰੈਂਟ ਲੱਗ ਰਹੇ ਹੋ, ਹੈ ਨਾ? ਪੂਰੇ ਮਸਤੀ ਵਾਲੇ ਮੂਡ 'ਚ ਮਲੰਗ ਇੱਕਦਮ ਪਿੰਡ ਦੀਆਂ ਗਲੀਆਂ 'ਚ ਜਾ ਰਹੇ ਹੋ। ਇਹ ਕਨਸੈਪਟ, ਇਹ ਆਈਡੀਆ ਤੁਹਾਡਾ ਸੀ?
ਹਾਂਜੀ, ਆਈਡੀਆ ਆਪਣਾ ਹੀ ਸੀਗਾ, ਕੁਝ ਡਿਫਰੈਂਟ ਕਰਨਾ ਹੈ, ਕਿੱਦਾਂ ਹੋ ਸਕਦਾ। ਤਾਂ ਇੱਕ ਅਸੀਂ ਪੁਰਾਣਾ ਇੱਦਾਂ ਦਾ ਪਿੰਡ ਚਾਹੁੰਦੇ ਸੀ ਜਿਹੜਾ ਹਾਲੇ ਤੱਕ ਕਿਤੇ ਸ਼ੂਟ ਹੀ ਨਹੀਂ ਹੋਇਆ, ਕਿਤੇ ਵੀ ਉੱਥੇ ਕਿਸੇ ਵੀ ਸ਼ੂਟ ਦੇ ਵਿੱਚ ਨਹੀਂ, ਕਿਸੇ ਵੀਡੀਓ ਦੇ ਵਿੱਚ ਨਹੀਂ ਆਇਆ ਜਾਂ ਫਿਲਮ ਦੇ ਵਿੱਚ ਕਿਤੇ ਸ਼ੂਟ ਨਹੀਂ ਹੋਇਆ। ਤੇ ਉਹ ਪਿੰਡ ਸੀਗਾ ਸਵਾੜਾ, ਬਿਲਕੁਲ ਨਾਲ ਹੈਗਾ, ਲਾਂਡਰਾਂ ਦੇ ਨਾਲ ਪਿੰਡ ਹੈ, ਤੇ ਅਸੀਂ ਸਾਰਾ ਗਾਣਾ ਉੱਥੇ ਸ਼ੂਟ ਕੀਤਾ। ਪੁਰਾਣ ਬਿਲਕੁਲ ਪੁਰਾਣਾ ਪਿੰਡ ਚਾਹੀਦਾ ਸੀਗਾ, ਲੱਗਣਾ ਚਾਹੀਦਾ ਕਿ ਪਿੰਡ ਦੇ ਵਿੱਚ ਇੱਕ ਮਾਡਰਨ ਪਿੰਡ ਨਹੀਂ ਚਾਹੀਦੇ, ਪੁਰਾਣੇ ਪਿੰਡ ਚਾਹੀਦੇ ਸੀਗੇ। ਤੇ ਉਹ ਪਿੰਡ ਉੱਥੇ ਮਿਲੇ, ਗਲੀਆਂ ਬਹੁਤ ਸੋਹਣੀਆਂ ਸੀਗੀਆਂ ਤੇ ਚਲਦੇ ਚਲਦੇ ਗੇੜੀਆਂ ਲੱਗਣੇ ਚਾਹੀਦੇ ਵੀ pind de gehre ਵੱਜ ਰਹੇ ਆ, ਤੇ ਉਹ ਗੇੜੇ ਲਾਏ ਤੇ ਉਹ ਮੇਰੇ ਖਿਆਲ ਉਹ ਚੀਜ਼ ਬੜੀ ਪਸੰਦ ਕੀਤੀ ਸਭ। ਇੱਕ ਰੀਜ਼ਨ ਹੋਰ ਵੀ ਰਿਹਾ ਇਸ ਇਹਦੇ ਵਿੱਚ, ਜਿਹੜਾ ਮੁੰਡਾ ਰਵਿੰਦਰ ਸਿੰਘ ਪਨਾਗ ਹੈ, ਉਹਨੂੰ ਵੀ ਬੜਾ ਲਾਈਕ ਕੀਤਾ ਸਭ ਨੇ, ਸਰਦਾਰ ਮੁੰਡਾ ਹੈ। ਤੇ ਕੀ ਕਰਾਂ ਤੋਂ ਬਾਅਦ ਸੀਗਾ ਘੈਂਟ ਸਰਦਾਰ, ਘੈਂਟ ਸਰਦਾਰ ਤੋਂ ਬਾਅਦ ਇਹ ਹੈਗਾ, ਇਸ ਤੋਂ ਬਾਅਦ ਘੈਂਟ ਸਰਦਾਰ ਟੂ ਵੀ ਕਰਨਾ ਤੇ ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਨੈਕਸਟ Song ਕਰ ਰਹੀ ਹਾਂ, ਉਹ ਵੀ ਬੜਾ ਯੂਥ ਓਰੀਐਂਟਡ ਗਾਣਾ ਹੈਗਾ, ਮੁੰਡੇ ਕੁੜੀਆਂ ਦੇ ਲਈ ਹੋਏਗਾ ਗਾਣਾ। ਤੇ I hope ਜਿਸ ਤਰ੍ਹਾਂ ਇਹ ਗਾਣੇ ਨੂੰ ਪਸੰਦ ਕੀਤਾ, ਉਹ ਵੀ ਗਾਣਾ ਸਾਰੇ ਪਸੰਦ ਕਰਨਗੇ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।